ਤੁਸੀਂ ਦੇਖ ਰਹੇ ਹੋ 24 Punjab News. ਐਸਐਸਪੀ ਸਰਤਾਜ ਸਿੰਘ ਚਹਿਲ ਭਵਾਨੀਗੜ੍ਹ ਦੇ ਵਿੱਚ ਗੁਰੂ ਤੇਗ ਬਹਾਦਰ ਸਟੇਡੀਅਮ 'ਚ ਹੋ ਰਹੀ ਚੋਣ ਦੀ ਸਰਗਰਮੀ ਦੀ ਨਜ਼ਰ ਰੱਖਣ ਲਈ ਆਪ ਪਹੁੰਚੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਸਰਤੇਜ ਸਿੰਘ ਚਹਿਲ ਦੇ ਨਾਲ ਡੀਐਸਪੀ ਰਾਹੁਲ ਕੌਸ਼ਲ ਭਵਾਨੀਗੜ੍ਹ ਵੀ ਪਹੁੰਚੇ ਹੋਏ ਹਨ। ਜੋ ਤਸਵੀਰਾਂ ਦੇਖ ਸਕਦੇ ਹੋ, ਸਟੇਡੀਅਮ ਦੇ ਚੱਲ ਰਹੇ ਚੋਣ ਜਾਬਤੇ ਦੇ ਵਿੱਚ ਸਖਤਾਈ ਕਰ ਰਹੇ ਨੇ। ਨਜ਼ਰ ਦੇਖ ਰਹੇ ਹੋ ਸਥਿਤੀ ਦੇ ਵਿੱਚ ਹਰ ਪਹਿਮ ਪਲ ਪਲ ਦੀ। ਤੇ ਇਸ ਮੌਕੇ ਤੇ ਤੁਹਾਨੂੰ ਸੁਣਾਉਂਦੇ ਹਾਂ ਸਰਤਾਜ ਸਿੰਘ ਚਹਿਲ ਜੀ ਨੇ ਕੀ ਕਿਹਾ ਮੀਡੀਆ ਨਾਲ, ਚੋਣ ਦੇ ਸੰਬੰਧੀ ਸੁਰੱਖਿਆ ਦੇ ਪ੍ਰਬੰਧਾਂ ਨੂੰ ਲੈ ਕੇ ਕੀਤੀ ਗਈ ਖਾਸ ਗੱਲ।
ਕਮਿਸ਼ਨ ਚੋਣ ਨਤੀਜੇ ਆ ਰਹੇ ਨੇ, ਕਿਵੇਂ ਸੁਰੱਖਿਆ ਦੇ ਪ੍ਰਬੰਧਾਂ ਲੈ ਕੇ?
ਜੀ, ਅਸੀਂ ਜ਼ਿਲ੍ਹਾ ਸੰਗਰੂਰ ਪੁਲਿਸ ਨੇ ਪੂਰੀ ਮੁਸਤੈਦੀ ਨਾਲ ਪੂਰੇ ਜ਼ਿਲ੍ਹੇ ਦੇ ਵਿੱਚ ਜਿੰਨੇ ਸਾਡੇ ਵੱਖੋ ਵੱਖ ਕਾਊਂਟਿੰਗ ਸੈਂਟਰ ਹੈ, ਉੱਥੇ, ਉਹਨਾਂ ਦੇ ਬਾਹਰ ਜਿੱਥੇ ਵੀ ਸਾਰੇ ਸਾਡੇ ਰੂਟਸ ਨੇ, ਏਰੀਆਜ਼ ਵੰਡੇ ਹੋਏ ਨੇ ਸਾਰੇ ਗਜ਼ਟਿਡ ਅਫਸਰਾਂ ਨੂੰ, ਸਾਰੇ ਐਸਐਚਓਜ਼ ਨੂੰ, ਸਾਰੇ ਇੰਚਾਰਜਸ ਨੂੰ, ਤਾਂ ਕਿ ਉਹ ਪੂਰੀ ਚੌਕਸੀ ਨਾਲ ਅਰੇਂਜਮੈਂਟਸ ਆਪਣੇ ਏਰੀਆਜ਼ ਵਿੱਚ ਬਣਾਏ ਰੱਖਣ ਤੇ ਇਸ ਚੀਜ਼ ਨੂੰ ਸੁਨਿਸ਼ਚਿਤ ਕਰਨ ਕਿ ਫ੍ਰੀ, ਫੇਅਰ ਐਂਡ ਪੀਸਫੁਲ ਪੂਰੀ ਪੋਲਿੰਗ ਪ੍ਰੋਸੈਸ, ਪੂਰੀ ਕਾਊਂਟਿੰਗ ਪ੍ਰੋਸੈਸ ਤੇ ਪੂਰੀ ਜਿਹੜੀ ਇਲੈਕਸ਼ਨ ਪ੍ਰੋਸੈਸ ਹੈ, ਉਹ ਮੁਕੰਮਲ ਹੋਵੇ।
ਹਾਂ, ਸੁਰੱਖਿਆ ਪ੍ਰਬੰਧ ਪੂਰੇ ਕੀਤੇ ਗਏ ਨੇ?
ਜੀ ਬਿਲਕੁਲ, ਅਸੀਂ ਐਡਵਾਂਸ ਵਿੱਚ ਸਿਕਿਉਰਿਟੀ ਪ੍ਰਬੰਧ ਵੀ ਕੀਤੇ ਹੈ। ਜਿਹੜੇ ਸੁਰੱਖਿਆ ਪ੍ਰਬੰਧ ਹੈ, ਉਹਨਾਂ ਦਾ ਜਾਇਜ਼ਾ ਅਸੀਂ, ਮੈਂ ਤੇ ਮੇਰੇ ਗਜ਼ਟਿਡ ਅਫਸਰ ਕੁਝ ਦਿਨਾਂ ਤੋਂ ਲੈ ਰਹੇ ਹਾਂ। ਅਸੀਂ ਇਲੈਕਸ਼ਨਸ ਵਿੱਚ ਵੀ ਇਹੀ ਅਪਰੋਚ ਰੱਖੀ ਸੀ ਤੇ ਹੁਣ ਵੀ ਇਹ ਰੱਖੀ ਹੈ। ਐਡਵਾਂਸ ਵਿੱਚ ਸਾਰੀ ਤਿਆਰੀ ਕੀਤੀ ਗਈ ਹੈ, ਪੂਰੇ ਪ੍ਰੋਪਰ ਸਿਕਿਉਰਿਟੀ ਪ੍ਰੋਗਰਾਮ ਬਣੇ ਨੇ ਤੇ ਸਾਰੇ ਗਜ਼ਟਿਡ ਅਫਸਰਾਂ ਨੂੰ, ਸਾਰੇ ਅਫਸਰਾਂ ਨੂੰ ਉਹਨਾਂ ਦੀ ਪ੍ਰੋਪਰ ਹੱਦਾਂ ਮਾਰਕ ਕਰਕੇ ਉਹਨਾਂ ਨੂੰ ਰਿਸਪੌਂਸਿਬਿਲਟੀ ਦੇ ਖੇਤਰ ਦਿੱਤੇ ਗਏ ਨੇ।